ਬਾਹਰ ਨਿਕਲ।
ਕਿ ਤੂੰ ਬਾਹਰ ਨਿਕਲ, ਗੰਦੀਆਂ ਗੰਦੀਆਂ ਗਾਲਾਂ ਮਾਵਾਂ ਭੈਣਾਂ ਦੇ। ਮੈਂ ਕਿਹਾ ਵੀਰ ਜੀ, ਥੋੜੇ ਜਿਹੇ ਸ਼ਾਂਤ ਹੋਵੋ।
ਬੀਤੇ ਦਿਨ Fiona Sam ਨਾਲ ਆਂਢ ਗੁਆਂਢ ਦੇ ਲੋਕਾਂ ਦੀ ਲੜਾਈ ਹੋਈ ਸੀ, ਜਿਸ ਦੀ ਵੀਡੀਓ ਸੈਮ ਵੱਲੋਂ ਲਾਈਵ ਹੋ ਕੇ ਸਾਡੇ ਨਾਲ ਸਾਂਝੀ ਕੀਤੀ ਗਈ। ਪਰ ਇਸ ਵੀਡੀਓ ਤੋਂ ਕਈ ਲੋਕਾਂ ਨੂੰ ਪੂਰੀ ਗੱਲ ਕਲੀਅਰ ਨਹੀਂ ਸੀ ਹੋਈ, ਜਿਸ ਤੋਂ ਬਾਅਦ ਹੁਣ ਸੈਮ ਨੇ ਫਿਰ ਤੋਂ ਲਾਈਵ ਆ ਕੇ ਪੂਰੀ ਗੱਲਬਾਤ ਦਾ ਖੁਲਾਸਾ ਕੀਤਾ। ਉਸ ਦਾ ਕਹਿਣਾ ਹੈ ਕਿ ਉਹਨਾਂ ਦੀ ਸੁਸਾਇਟੀ ਅੰਡਰ ਡਿਵੈਲਪਡ ਹੈ ਅਤੇ ਜਿਸ ਦੇ ਕਾਰਨ ਸੀਵਰੇਜ ਦਾ ਪਾਣੀ ਅਕਸਰ ਹੀ ਗਲੀਆਂ ਦੇ ਵਿੱਚ ਖੜਾ ਰਹਿੰਦਾ ਹੈ। ਜਿਉਂ ਹੀ ਉਹ ਆਪਣੀ ਪਤਨੀ ਅਤੇ ਬੱਚੇ ਨਾਲ ਗੱਡੀ ਵਿੱਚ ਘਰ ਵਾਪਸ ਪਰਤ ਰਹੇ ਸਨ ਤਾਂ ਉਹਨਾਂ ਦੀ ਗੱਡੀ ਤੋਂ ਨੌਜਵਾਨ ਲੜਕੇ ਤੇ ਪਾਣੀ ਦੇ ਛਿੱਟੇ ਪੈ ਗਏ, ਜਿਸ ਤੋਂ ਬਾਅਦ ਉਸ ਲੜਕੇ ਨੇ ਹੰਗਾਮਾ ਕਰ ਦਿੱਤਾ। ਹਾਲਾਂਕਿ ਦੋਨਾਂ ਦੇ ਵੱਲੋਂ ਮਾਫੀ ਵੀ ਮੰਗੀ ਗਈ ਸੀ, ਪਰ ਫਿਰ ਵੀ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ। ਬਾਕੀ ਆਓ ਤੁਹਾਡੇ ਨਾਲ ਸੈਮ ਦਾ ਵੀਡੀਓ ਸਾਂਝਾ ਕਰਦੇ ਹਾਂ।
ਵੀ ਕਹਿੰਦੇ ਛਿੱਟੇ ਪਏ ਹਨ। ਮੈਂ ਕਿਹਾ ਵੀਰ ਜੀ, ਹੱਥ ਜੋੜ ਆਪਾਂ।
ਮੈਂ ਕਿਹਾ ਵੀਰੇ ਸੌਰੀ ਪਹਿਲਾਂ ਤਾਂ ਨਾ ਉਸ ਗੱਲ ਲਈ ਜੇ ਛਿੱਟੇ ਪਏ ਆ ਤਾਂ।
ਹਾਂ ਹਾਂ, ਤੇ ਮੈਨੂੰ ਕਹਿੰਦੇ,
ਉਹ ਕਹਿੰਦਾ ਮੈਂ ਤੇਰੀ ਜਨਾਨੀ ਤੇ ਕਹਿੰਦਾ ਛਿੱਟੇ ਪਾਉਂਗਾ। ਸੀਵੇਜ ਦਾ ਡੰਪ ਹੁੰਦਾ, ਉਹਦਾ ਢੱਕਣ ਹੁੰਦਾ, ਉਹ ਉੱਚਾ ਉੱਚਾ ਇੰਨਾ ਇੰਨਾ ਉੱਚਾ, ਤੇ ਮੈਂ ਗੱਡੀ ਦਾ ਕਿੰਨਾ ਤਕੜਾ ਜੰਪ ਲੱਗੇਗਾ। ਉੱਤੋਂ ਮੇਰੀ ਵਾਈਫ 6 ਮੰਥ ਪ੍ਰੈਗਨੈਂਟ ਆ ਤੇ ਨਾਲ ਛੋਟੀ ਜਿਹੀ ਬੱਚੀ ਆ। ਮੈਂ ਬੇਵਕੂਫ ਨਹੀਂ ਹੈਗਾ ਕਿ ਗੱਡੀ ਨੂੰ ਜਹਾਜ਼ ਬਣਾ ਕੇ ਉਡਾਉਂਦਾ ਲੈ ਕੇ ਆਉਂਗਾ। ਦੂਜੀ ਗੱਲ, ਮੇਰਾ ਆਪ ਦਾ ਫਲੈਟ ਆ, ਬੰਦਾ ਉਹ ਬਾਹਰੋਂ ਆਇਆ ਹੋਇਆ ਸੀ।
ਆਪਾਂ ਤਾਂ ਏਦਾਂ ਦੀ ਗੱਡੀ ਨੂੰ
ਉਹ ਕੁੜੀ ਮੁੰਡਾ ਕਰ ਕੀ ਰਹੇ ਸੀ ਇੱਥੇ, ਹਨਾ?